ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਨੇ? ਕਾਇਮ ਆ ਸਿਹਤਾਂ? ਲਓ ਜੀ, Baazi Murrah bull YouTube channel ਤੇ ਤੁਹਾਡਾ ਸਵਾਗਤ ਹੈ ਵੀਰੇ। ਅੱਜ ਤੁਹਾਨੂੰ ਆਪਣੇ ਫਾਰਮ ਦੀ ਬਹੁਤ ਟਾਈਮ ਬਾਅਦ ਅਪਡੇਟ ਦੇਣ ਲੱਗੇ ਆ। ਆ ਇੱਕ ਨੰਬਰ ਤੇ ਖੜੀ ਆ ਬਿਰਲੇ ਬੁੱਲ ਵਾਲੀ ਵੀਰੇ ਆਪਣੀ, ਜਿਹਦਾ ਲਗਭਗ ਇੱਕ ਮਹੀਨਾ ਰਹਿ ਗਿਆ ਸੂਣ 'ਚ। ਪਿਛਲੇ ਸੂਏ ਇਹਨੇ ਚੌਦਾਂ ਕਿਲੋ ਦੁੱਧ ਦਿਖਾਇਆ। ਹੁਣ ਦੇਖੋ ਤੇ ਕਿੰਨਾ ਕੁ ਦੁੱਧ ਕਰਦੀ ਆ। ਉਦੋਂ ਬਾਅਦ ਆ ਆਪਣੀ ਖੜੀ ਆ, ਇਹਨੂੰ ਵੈਸੇ ਅਸੀਂ ਮਸਤਾਨੀ ਮੱਝ ਕਹਿੰਦੇ ਸੀ, ਬਾਅਦ ਚ ਇਹਦਾ ਨਾਂ ਥੋੜਾ ਬਦਲਤਾ ਸੀ। ਇਹ ਲਗਭਗ ਇਹਦਾ ਰਹਿ ਗਿਆ ਚਾਲੀ ਕੁ ਦਿਨ ਸੂਣ 'ਚ। ਉਸ ਤੋਂ ਬਾਅਦ ਇੱਕ ਆਪਣੇ ਫਾਰਮ ਤੇ ਨਵੀਂ ਐਂਟਰੀ ਹੋਈ ਸੀ, ਉਸ ਤੋਂ ਬਾਅਦ ਆਪਾਂ ਅਪਡੇਟ ਦਿੱਤੀ ਨਹੀਂ। ਇਹ ਆਪਾਂ ਤੋਕੜ ਲਿਆਂਦੀ ਸੀ ਤੇ ਖਰਚਾ ਕਰਮ ਵਾਲੀਏ ਬਹਿਣ ਦੀ ਤਿਆਰੀ ਕਰਨ ਲੱਗੀ। ਮੱਝ ਇਹ ਵੀ ਬਹੁਤ ਚੰਗੀ ਆ, ਇਹ ਵੀ ਆਪਣੀ ਇਹਦੇ ਨਾਲ ਹੀ ਸੂਣੀ ਆ। ਪਸ਼ੂ ਥੋੜੇ ਜਿਹੇ ਸੰਭਾਲਣ ਨਹੀਂ ਲਿੱਸੇ ਆ ਤੇ ਆਉਣ ਵਾਲੇ ਟਾਈਮ 'ਚ ਇੰਪਰੂਵਮੈਂਟ ਵਧਾਈ ਆ ਸੰਭਾਲ। ਹੁਣ ਦੇਖਦੇ ਆ, ਬੰਦਾ ਹੈ ਨਹੀਂ ਸੀ ਆਪਣੇ ਕੋਲ, ਲੇਬਰ ਦੀ ਸਮੱਸਿਆ ਸੀ। ਤੇ ਇੱਕ ਬਾਈ ਕਮਲਜੀਤ ਤੋਂ ਲਿਆਂਦੀ ਸੀ ਮੱਝ, ਕਿਉਂਕਿ ਆਪਣਾ ਹੁਣ ਦੁੱਧ ਪਿੰਡ 'ਚ ਸੇਲ ਕਰਦੇ ਆ, ਦੁੱਧ ਦੇ ਕਰਕੇ ਮੱਝਾਂ ਹੋਰ ਪਾਉਣੀਆਂ ਪਈਆਂ ਵਿੱਚ। ਦੁੱਧ ਜਿੰਨੇ ਘਰਾਂ ਦਾ ਲੱਗਿਆ ਉਹਨਾਂ ਨੂੰ ਪੂਰਾ ਕਰਨ ਲਈ ਆ ਕਮਲਜੀਤ ਤੋਂ ਲਿਆਂਦੀ ਸੀ ਲੁਧਿਆਣੇ ਹੈਬੋਵਾਲ ਡੇਅਰੀਆਂ ਚੋਂ। ਮੱਝ ਇਹ ਵੀ ਬਹੁਤ ਚੰਗੀ ਆ। ਇਹ ਗਾਂ ਬਾਦਲ ਬੁੱਲ ਤੋਂ ਗੱਭਣ ਤੇ ਦੋ ਕੁ ਮਹੀਨੇ ਹੋ ਗਏ, ਚੈੱਕ ਕਰਨੀ ਆ ਹਜੇ। ਗਿਆਰਾਂ ਕਿਲੋ ਦੁੱਧ ਆ ਇਸ ਟਾਈਮ। ਆਹ ਖੜੀ ਆਪਣੇ ਨਾਗ ਵਾਲੀ, ਇਹ ਇਸ ਟਾਈਮ ਅਸੀਂ ਤਾਂ ਕਿਹਾ ਕਿਤੇ ਕਨਸੀਵ ਕਰ ਗਈ, ਖਾਲੀ ਨਿਕਲ ਗਈ ਤੇ ਹੁਣ ਚੋਏ ਹੋਏ ਆ ਪਸ਼ੂ ਸਾਰੇ। ਇਹ ਵੀ ਇਸ ਟਾਈਮ ਨੌ ਦਸ ਕਿਲੋ ਦੁੱਧ ਦੇ ਵਿੱਚ ਵਿੱਚ ਚੱਲਦੀ ਆ। ਥੋੜੀ ਜੀ ਜੇ ਰਹਿਣੇ ਲਿੱਸੀ ਹੋ ਗਈ ਸੀ। ਜਾਨਵਰ ਆਪਣੇ ਸਾਰੇ ਇਸ ਟਾਈਮ ਲਿੱਸੇ ਆ। ਤੇ ਉਹ ਦੋਨੇ ਪਰਲੀਆਂ ਦੇ ਬਾਜੀ ਲੱਗਿਆ ਹੋਇਆ, ਉਹਦੇ ਵੀ ਤੇ ਉਹ ਪਰਲੀ ਦੇ ਵੀ। ਇਹਦੇ ਸ਼ਾਇਦ ਤਰਵੰਜਾ ਦਸ ਲੱਗਿਆ ਹੋਇਆ ਨਾਭੇ ਦਾ ਸੀਮਨ। ਤੇ ਇੱਕ ਆ ਬੈਠੀ ਆਪਣੀ ਕੋਕਰੀ ਵਾਲੀ, ਇਹਦੇ ਇਸ ਵਾਰ ਸ਼ਾਮ ਬਲ ਕੇ ਲਾਇਆ, ਪਹਿਲਾਂ ਬਾਜੀ ਲਾਇਆ ਸੀ, ਉਦੋਂ ਕੁਦਰਤੀ ਗੱਭਣ ਨਹੀਂ ਹੋਈ। ਫਿਰ ਸ਼ੈਫ ਵੀਰ ਆਪਣੇ ਕੋਲੇ ਆਇਆ, ਉਹ ਕਹਿੰਦਾ ਯਾਰ ਸ਼ਾਮ ਬਲਕੀ ਦਾ ਕੱਟਾ ਲੈ, ਕੱਟੀ ਲੈ ਕੇ ਦੇਖ ਇਹਦੀ। ਤੇ ਮੈਂ ਕਿਹਾ ਚਲੋ, ਸ਼ਾਮ ਬਲਕੀ ਲਾਇਆ ਫਿਰ ਐਤਕੀ ਇਹਦੇ। ਹੁਣ ਇਹ ਡੇਢ ਕੁ ਮਹੀਨੇ ਦੀ ਕਨਸੀਵ ਕਰੀ ਕਿ ਨਹੀਂ ਕਰੀ ਬਾਅਦ ਚ ਪਤਾ ਲੱਗੂ। ਇੱਕ ਆ ਲਿਆਂਦੀ ਸੀ ਆਪਾਂ, ਇਹਨੂੰ ਲੱਗ ਗਿਆ ਹੁਣ ਮਤਲਬ ਛੇਵਾਂ ਕੁ ਮਹੀਨਾ ਗੱਭਣ ਦਾ। ਇਹ ਦੀ ਸਿਹਤ ਸਿਹਤ ਠੀਕ ਆ। ਤੇ ਇਹਦੇ ਲੱਗਿਆ ਹੋਇਆ ਪਰਮਵੀਰ, ਇਹ ਹੈਗਾ ਵਾ ਸੈਗ ਵਾਲਿਆਂ ਦਾ। ਇਹਦਾ ਫਾਦਰ ਹੈਗਾ ਬੀ ਐਮ ਦੋ ਸੌ ਚੌਂਹਠ।
ਬੀ ਐਮ ਦੋ ਸੌ ਚੌਂਹਠ ਦਾ ਬੱਚਾ ਵਾ ਪਰਮਵੀਰ। ਬੀ ਐਮ ਦੋ ਸੌ ਚੌਂਹਠ ਵੀ ਹੈਗਾ ਸੀਗਾ ਪ੍ਰੋਜਨੀ ਟੈਸਟਡ ਬੁੱਲ। ਇੱਧਰ ਆਪਣੇ ਬੱਚੇ ਛੱਡੇ ਹੁੰਦੇ ਆ। ਬਾਜੀ ਬੈਠਾ ਆ, ਬਜਰੰਗੀ ਵਾਲੀ ਕੱਟੀ ਆ ਗਈ ਆ, ਸਮਰਾਟ ਦੀ ਕੱਟੀ ਆ ਥੇਮ ਕਿਰੀਆਂ ਵਾਲੇ ਦੀ। ਉਹ ਬਜਰੰਗੀ ਦਾ ਕੱਟਾ ਆਉਂਦਾ ਜਿਹੜਾ ਆਉਂਦਾ। ਉਹ ਆਪਾਂ ਜਿਹੜੀ ਮੱਝ ਲਿਆਂਦੀ ਆ, ਆਹ ਬੈਠੀ ਆ ਇਹਦੀ, ਇਹਦਾ ਕੱਟਾ ਉਹ ਪਰਲਾ ਵਾ। ਆ ਬਾਜੀ ਬੈਠਾ ਆਪਣਾ। ਬਾਜੀ ਦੇ ਬੱਚੇ ਆਉਣੇ ਸ਼ੁਰੂ ਹੋ ਗਏ, ਕੱਟੀਆਂ। ਆਉਣ ਵਾਲੇ ਟਾਈਮ 'ਚ ਹੁਣ ਦੁੱਧ ਤੇ ਪਤਾ ਲੱਗ ਜੂ ਆਪਾਂ ਨੂੰ। ਤੇ ਹੁਣ ਕਿਤੇ ਨਾ ਕਿਤੇ ਵਿੱਚ ਦੀ ਪਾਇਆ ਕਰਾਂਗੇ ਵੀਡੀਓ। ਆਹ ਜਾਨਵਰ ਆ, ਉਹ ਕਮਲਜੀਤ ਵਾਲੀ ਮੱਝ ਦੇ ਮਗਰ ਕੋਹੇ ਨੂਰ ਦਾ ਕੱਟਾ ਸੀ। ਤੇ ਆਹ ਆਪਣੀ ਨਾਗ ਵਾਲੀ ਮਗਰ ਸੀਗਾ ਕੱਟਾ। ਕੱਟੇ ਕਰਕੇ ਸੰਭਾਲ ਬੱਤ ਦੀ ਹੋਈ ਆ। ਤੇ ਇਹ ਜਾਨਵਰ ਸੀ ਵੀਰੇ ਆਪਣੇ। ਮਿਲਦੇ ਆ। ਓਕੇ ਭਰਾ, ਧੰਨਵਾਦ।